ਇਲਾਕਾ ਨਿਵਾਸੀਆਂ ਨੂੰ ਮੁੱਢਲੀਆਂ ਸਹੂਲਤਾਂ ਮੁਹੱਈਆ ਕਰਵਾਉਣ ਦੇ ਲਈ ਅੱਜ ਹਲਕਾ ਉੱਤਰੀ ਤੋਂ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਦੀ ਅਗਵਾਈ ਹੇਠ ਮਾਇਆ ਨਗਰ ਸਿੱਧੀ ਵਿਨਾਇਕ ਮੰਦਿਰ ਦੇ ਨਜ਼ਦੀਕ 25 ਹਾਊਸ ਪਾਵਰ ਦਾ ਟਿਊਬਵੈੱਲ ਵਾਰਡ ਨੰਬਰ 66 ਵਿੱਚ ਲਗਾਇਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਨੇ ਦੱਸਿਆ ਕਿ ਹਲਕਾ ਉੱਤਰੀ ਦੇ ਕਿਸੇ ਵੀ ਏਰੀਆ ਨੂੰ ਡਿਵੈਲਪਮੈਂਟ ਵਜੋਂ ਵਾਂਝਾ ਨਹੀਂ ਰਹਿਣ ਦਿੱਤਾ ਜਾਵੇਗਾ ਅਤੇ ਇਸ ਟਿਊਬਵੈੱਲ ਦੀ ਸਹੀ ਵਿੱਚ ਲੋਕਾਂ ਨੂੰ ਬਹੁਤ ਲੋੜ ਸੀ, ਜਿਸ ਨੂੰ ਅੱਜ ਪੂਰਾ ਕਰ ਦਿੱਤਾ ਗਿਆ ਹੈ।
ਅੱਜ ਵਾਰਡ ਨੰਬਰ 79 ਦੇ ਵਿੱਚ ਮਾਇਆ ਨਗਰ, ਨਿਊ ਮਾਇਆ ਨਗਰ ਔਰ ਦੁਰਗਾਪੁਰੀ ਦੀ ਕਾਫੀ ਕਿੱਲਤ ਸੀ ਪਾਣੀ ਦੀ। ਅੱਜ ਅਸੀਂ ਇੱਥੇ 25 ਹਾਊਸ ਪਾਵਰ ਦਾ ਟਿਊਬਵੈੱਲ ਲਗਾਇਆ ਨਵਾਂ। ਇਸ ਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਜੋ ਪਾਣੀ ਦੀ ਘਾਟ ਕਿੱਲਤ ਸੀਗੀ, ਉਹ ਦੂਰ ਹੋ ਜਾਏਗੀ ਔਰ ਤਕਰੀਬਨ ਇਹ ਸਟਾਰਟ 15-20 ਦਿਨ ਸਟਾਰਟ ਹੋ ਕੇ ਲੋਕਾਂ ਨੂੰ ਪਾਣੀ ਆਨਲਾਈਨ ਹੋ ਜਾਏਗਾ। ਤਕਰੀਬਨ ਜਦੋਂ ਲੋਕਾਂ ਦੀ ਡਿਮਾਂਡ ਹੁੰਦੀ ਹੈ, ਉਦੋਂ ਹੀ ਅਸੀਂ ਡਿਵੈਲਪਮੈਂਟ ਦੇ ਕੰਮ ਕਰਾਉਂਦੇ ਹਾਂ ਔਰ ਮੇਰੀ ਆਦਤ ਵੀ ਹੈ ਥੋੜ੍ਹੀ ਜਿਹੀ, ਗਰਮੀਆਂ 'ਚ ਸੜਕਾਂ ਬਣਾਉਣੀਆਂ ਔਰ ਸਰਦੀਆਂ 'ਚ ਟਿਊਬਵੈੱਲ ਲਗਾਉਣੇ। ਹੁਣ ਸਾਡਾ ਮੌਸਮ ਚੇਂਜ ਹੋ ਗਿਆ, ਕਾਫੀ ਲੋਕਾਂ ਨੂੰ ਦਿੱਕਤ ਨਹੀਂ ਹੈ। ਅਸੀਂ ਆ ਟਾਈਮ ਦੇ ਵਿੱਚ 2-3 ਮਹੀਨੇ ਜਿੱਥੇ ਜਿੱਥੇ ਪਾਣੀ ਦੀ ਘਾਟ ਆ, ਉੱਥੇ ਟਿਊਬਵੈੱਲ ਲਾ ਕੇ ਲੋਕਾਂ ਨੂੰ ਆਉਣ ਵਾਲੇ ਟਾਈਮ ਦੇ ਜਿਹੜੀ ਗਰਮੀਆਂ ਆਉਣੀਆਂ ਨੇ, ਉਦੋਂ ਪਾਣੀ ਦੀ ਕਿੱਲਤ ਨਹੀਂ ਆਉਣ ਦੇਣੀ। ਇਸ ਕਰਕੇ ਮੈਂ ਲੋਕਾਂ ਦਾ ਧੰਨਵਾਦ ਕਰਦਾ, ਮੁਬਾਰਕਬਾਦ ਵੀ ਦਿੰਦਾ ਲੋਕਾਂ ਨੂੰ ਕਿ ਉਹਨਾਂ ਦੀ ਮਿਹਨਤ, ਉਹਨਾਂ ਦਾ ਪਿਆਰ, ਉਹਨਾਂ ਦਾ ਆਸ਼ੀਰਵਾਦ ਮਿਲਦਾ। ਉਸ ਦੇ ਨਾਲ ਨਾਲ ਆਉਣ ਵਾਲੇ ਟਾਈਮ ਜਿਸ ਤਰ੍ਹਾਂ ਦੀ ਡਿਵੈਲਪਮੈਂਟ ਕਹਿਣਗੇ, ਉਸ ਤਰ੍ਹਾਂ ਦੀ ਹੋਏਗੀ।
ਸਰ, ਮੇਰਾ ਵਾਰਡ ਨੰਬਰ 66, 66 ਨੰਬਰ ਵਾਰਡ, ਪੁਰਾਣਾ ਵਾਰਡ ਨੰਬਰ 79। ਅੱਜ ਨਿਊ ਮਾਇਆ ਨਗਰ ਸਿੱਧੀ ਵਿਨਾਇਕ ਮੰਦਿਰ ਦੇ ਕੋਲ ਟਿਊਬਵੈੱਲ ਦਾ ਉਦਘਾਟਨ ਹੋਇਆ ਔਰ 25 ਹਾਰਸ ਪਾਵਰ ਦਾ ਜਿਹੜਾ ਪਾਸ ਹੋਇਆ ਸੀ ਔਰ ਅੱਜ ਐਮਐਲਏ ਸਾਹਿਬ ਇਨੋਗ੍ਰੇਸ਼ਨ ਕਰਕੇ ਗਏ ਨੇ। ਮਹੱਲਾ ਵਾਸੀਆਂ ਦੀ ਬਹੁਤ ਟਾਈਮ ਤੋਂ ਇਹਦੀ ਕੰਪਲੇਂਟ ਸੀਗੀ ਕਿ ਪਾਣੀ ਨਹੀਂ ਆਉਂਦਾ, ਪਾਣੀ ਦੀ ਪ੍ਰੋਬਲਮ ਆਉਂਦੀ ਹੈ। ਤੁਹਾਨੂੰ ਪਤਾ ਹੈ ਕਿ ਅਗਰ ਵਾਰਡ ਰੈਜ਼ੀਡੈਂਟਸ ਨੂੰ ਚਾਹੀਦਾ ਕੀ ਹੁੰਦਾ ਕਿ ਚੰਗਾ ਪਾਣੀ, ਸਾਫ਼ ਸੁਥਰਾ ਵਾਤਾਵਰਨ, ਸੜਕਾਂ ਸਹੀ ਹੋਣ, ਲਾਈਟਾਂ ਜਗਦੀਆਂ ਹੋਣ, ਹੋਰ ਉਹਨਾਂ ਨੂੰ ਕੀ ਚਾਹੀਦਾ? ਸੋ ਜਿਹੜੀ ਪਾਣੀ ਦੀ ਕਿੱਲਤ ਸੀਗੀ, ਮੈਂ ਐਸਾ ਐਮਐਲਏ, ਮੈਂ ਖੁਦ ਬੜੀ ਹੈਰਾਨ ਹੁੰਦੀ ਹਾਂ ਕਿ ਜਿੰਨੀ ਜਲਦੀ ਲੋਕ ਪ੍ਰੋਬਲਮ ਦੱਸਦੇ, ਉਨੀ ਜਲਦੀ ਸੌਰਟ ਆਊਟ ਹੋ ਜਾਂਦੀ ਹੈ। ਸੋ ਅੱਜ ਮਹੱਲਾ ਨਿਵਾਸੀ ਵੀ ਬਹੁਤ ਖੁਸ਼ ਸੀਗੇ ਔਰ ਅੱਜ ਅਸੀਂ ਅੰਕਲ ਜੀ ਦੇ ਘਰੇ ਬੈਠੇ ਹਾਂ, ਪ੍ਰਵੇਸ਼ ਅੰਕਲ, ਪ੍ਰਵੇਸ਼ ਸ਼ਰਮਾ ਜੀ ਦੇ ਘਰੇ, ਔਰ ਬਹੁਤ ਵਧੀਆ ਲੱਗ ਰਿਹਾ ਕਿ ਅੱਜ ਪਹਿਲਾਂ ਵਰੁਣ ਜੀ ਦੇ ਘਰੇ, ਗੁਪਤਾ ਜੀ ਦੇ ਘਰੇ ਅਸੀਂ ਬੈਠ ਕੇ ਗਏ ਹਾਂ, ਆਏ ਹਾਂ। ਸੋ ਹਰ ਬੰਦਾ, ਚਾਹੇ ਓਪੋਜੀਸ਼ਨ ਦਾ, ਔਰ ਅੱਜ ਹਰ ਬੰਦਾ ਇਹੀ ਗੱਲ ਕਹਿ ਰਿਹਾ ਕਿ ਐਮਐਲਏ ਚੌਧਰੀ ਮਦਨ ਲਾਲ ਬੱਗਾ ਖੁਰਾਨਾ ਜੀ ਵਰਗਾ ਕੋਈ ਵੀ ਕੰਮ ਜਿਹੜਾ ਹੈਗਾ ਨਹੀਂ ਕਰ ਸਕਦਾ।
ਜਦੋਂ ਵਿਕਾਸ ਦੀ ਗੱਲ ਕਰੀਏ ਕਿ ਲੱਗਦਾ ਵਿਕਾਸ ਦੇ ਜਿਹੜੇ ਕੰਮ ਰੁਕੇ ਹੋਏ ਸੀ ਪਹਿਲੇ ਐਮਐਲਏ, ਤੁਸੀਂ ਪਾਰਟੀ 'ਚ ਲੈ ਕੇ ਆਏ ਹੋ ਕਾਂਗਰਸ ਦੇ ਵਿੱਚ, ਇਸ ਟਾਈਮ ਕੰਮ ਨਹੀਂ ਹੋਏ, ਇਸ ਤਰ੍ਹਾਂ ਲੱਗਦਾ ਵੀ ਜਿਹੜੀ ਆਮ ਪਾਰਟੀ ਕੰਮ ਕਰ ਰਹੀ ਹੈ?
ਸਰ, ਦੇਖੋ, ਪਾਰਟੀ ਆਮ ਆਦਮੀ ਪਾਰਟੀ ਮੈਂ ਜੁਆਇਨ ਕੀਤੀ, ਇੱਕ ਚੀਜ਼ ਜ਼ਰੂਰ ਦੇਖੀ ਸੀ, ਕਿਤੇ ਨਾ ਕਿਤੇ ਹਲਕਾ ਨਾਰਥ ਦੇ ਵਿੱਚ ਵਿਕਾਸ ਦੀ ਕਮੀ ਸੀ ਔਰ ਖਾਸ ਕਰਕੇ ਮੇਰੇ ਵਾਰਡ ਦੀਆਂ ਕਿੱਲਤਾਂ ਜਿਹੜੀਆਂ ਪ੍ਰੋਬਲਮਸ ਸੀਗੀਆਂ, ਜੇ ਅੱਜ ਕੰਮ ਹੋ ਰਹੇ ਨੇ, ਇਹਦਾ ਮਤਲਬ ਕੰਮ ਰੁਕੇ ਹੋਏ ਸੀ, ਇਸੇ ਕਰਕੇ ਕੰਮ ਹੋ ਰਹੇ ਹੈ। ਮੈਂ ਤਾਂ ਐਸਾ ਜਿੱਦ, ਜਜ਼ਬੇ ਅਤੇ ਜਨੂੰਨ ਵਾਲਾ ਇਨਸਾਨ ਜ਼ਿੰਦਗੀ 'ਚ ਨਹੀਂ ਦੇਖਿਆ। ਉਹ ਖੁਦ ਵੀ ਕੰਮ ਕਰਦੇ ਨੇ, ਉਹਨਾਂ ਦੇ ਦੋਨੋਂ ਬੇਟੇ, ਉਹਨਾਂ ਦਾ ਪੂਰਾ ਪਰਿਵਾਰ ਕਵਾਂਗੇ ਕੰਮ ਕਰ ਰਿਹਾ ਔਰ ਐਸਾ ਕੰਮ ਹਰ ਬੰਦਾ ਅੱਜ ਜਿੰਨੇ ਵੀ ਵਾਰਡ ਵਾਸੀ, ਅੱਜ ਸਭ ਤੋਂ ਜ਼ਿਆਦਾ ਤੁਸੀਂ ਦੇਖਿਆ ਹੋਊਗਾ ਨਾਰੀ ਸ਼ਕਤੀ ਬਹੁਤ ਸੀ।
ਔਰ ਹਰ ਮਹਿਲਾ ਇਹ ਗੱਲ ਕਹਿ ਰਹੀ ਸੀ ਕਿ ਵਾਕਈ ਐਸਾ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਵਰਗਾ ਜਿਹੜਾ ਫਾਸਟੈਸਟ ਕੰਮ ਜਿਹੜਾ ਹੈਗਾ ਕੋਈ ਨਹੀਂ ਕਰ ਸਕਦਾ।
ਲੱਗਦਾ ਵਿਕਾਸ ਦੀ ਗੱਲ ਕਰਾਂਗੇ, ਅੱਗੇ ਦੇ ਵਿਕਾਸ ਵਧੀਆ ਹੋਊਗੇ ਫਿਰ।
ਸਰ, ਵਿਕਾਸ ਦਾ ਮਤਲਬ ਹੁੰਦਾ ਹੈ, ਵਿਕਾਸ ਦਾ ਮਤਲਬ ਹੈ ਲੋਕਾਂ ਨੂੰ ਅੱਛਾ ਪਾਣੀ ਮਿਲਣਾ। ਵਿਕਾਸ ਦਾ ਅੱਛਾ ਮਤਲਬ ਹੈ ਕਿ ਲੋਕਾਂ ਨੂੰ ਅੱਛੀ ਸੜਕ ਮਿਲਣਾ ਔਰ ਵਿਕਾਸ ਦਾ ਸਹੀ ਮਾਇਨੇ ਦੇ ਵਿੱਚ ਮਤਲਬ ਹੈ ਲੋਕਾਂ ਨੂੰ ਰਾਤ ਨੂੰ ਲਾਈਟ ਦੀ ਜਿਹੜੀ ਸਹੂਲਤ ਹੋਣਾ, ਇਹ ਵਿਕਾਸ ਹੈ। ਔਰ ਮੈਨੂੰ ਲੱਗਦਾ ਕਿ ਕੱਲ੍ਹ ਜਿਵੇਂ ਤੁਸੀਂ ਦੇਖਿਆ, ਜਿੰਨਾ ਐਮਐਲਏ ਸਾਹਿਬ ਨੇ ਸੈਸ਼ਨ ਦੇ ਵਿੱਚ, ਹਾਊਸ ਦੇ ਵਿੱਚ ਬੋਲਿਆ ਐਨਓਸੀ ਦੇ ਲਈ, ਅੱਜ ਲੋਕਾਂ ਦੀ ਵਾਹ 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 ਹੋ ਰਹੀ ਹੈ। ਅੱਜ ਲੋਕਾਂ ਦੀ ਜਿਹੜੀ ਪ੍ਰੋਪਰਟੀਜ਼, ਤੁਹਾਨੂੰ ਪਤਾ ਹੈ ਕਿ ਪ੍ਰੋਪਰਟੀਜ਼ ਦੇ ਜਿਹੜਾ ਕੰਮ ਹੁੰਦਾ ਉਹਦੇ ਨਾਲ ਹਰ ਬੰਦੇ ਦਾ ਕੰਮ ਜੁੜਿਆ ਹੁੰਦਾ, ਚਾਹੇ ਉਹ ਕਾਰਪੈਂਟਰ ਹੈ, ਚਾਹੇ ਉਹ ਬਿਜਲੀ ਵਾਲਾ ਹੈ, ਪਾਣੀ ਆਪਣਾ ਵਾਟਰ ਸੀਵਰੇਜ ਦਾ ਹੈ, ਹਰ ਬੰਦੇ ਦਾ ਕੰਮ ਜੁੜਿਆ ਹੁੰਦਾ। ਸੋ ਹਰ ਬੰਦੇ ਨੇ ਖੁਸ਼ੀ ਮਨਾਈ ਹੈ ਇਸ ਚੀਜ਼ ਦੀ।
ਆਮ ਪਾਰਟੀ ਛੱਡ ਆਮ ਸ਼ਾਮਲ ਹੋਏ ਤਾਂ ਕਿੱਦਾਂ ਪਿਆਰ ਮਿਲ ਰਿਹਾ ਪਾਰਟੀ ਨੂੰ?
ਸਰ, ਬਿਲਕੁਲ ਮਿਲ ਰਿਹਾ ਪਿਆਰ। ਕਹਿੰਦੇ ਨਾ, ਬਾਕੀ ਕਹਿੰਦੇ किसी का या तो अपना बन जाओ, किसी को अपना बना ਲਓ। ਮੈਂ ਖੁਦ ਮਿਹਨਤ ਦੇ ਉੱਤੇ ਬਹੁਤ ਵਿਸ਼ਵਾਸ ਕਰਦੀ ਹਾਂ, ਉਸ ਸੱਚੇ ਪਾਤਸ਼ਾਹ 'ਤੇ, ਆਪਣੇ ਗੁਰੂ ਜੀ 'ਤੇ ਵਿਸ਼ਵਾਸ ਕਰਦੀ ਹਾਂ। ਮੈਂ ਵਿਸ਼ਵਾਸ ਕਰਦੀ ਹਾਂ ਕਿ ਜਦੋਂ ਤੁਸੀਂ ਨਿਸਵਾਰਥ ਹੋ ਕੇ ਖਾਸ ਕਰਕੇ ਆਪਣੇ ਵੱਡਿਆਂ ਨੂੰ, ਆਪਣੇ ਭਰਾਵਾਂ ਨੂੰ, ਆਪਣੀਆਂ ਮਾਵਾਂ ਨੂੰ, ਆਪਣੀਆਂ ਭੈਣਾਂ ਨੂੰ ਨਾਲ ਲੈ ਕੇ ਚੱਲਦੇ ਹੋ, ਆਪਣੇ ਵਾਰਡ ਦੀ ਸੰਗਤ ਨੂੰ ਨਾਲ ਲੈ ਕੇ ਚੱਲਦੇ ਹੋ, ਤਾਂ ਮੈਨੂੰ ਲੱਗਦਾ ਕਿ ਜ਼ਰੂਰ ਉਹ ਸੱਚੇ ਪਾਤਸ਼ਾਹ ਤੁਹਾਡੀ ਝੋਲੀ ਦੇ ਵਿੱਚੋਂ ਖੁਸ਼ੀਆਂ ਜ਼ਰੂਰ ਦਿੰਦਾ ਜੋ ਤੁਸੀਂ ਚਾਹੁੰਦੇ ਹੋ।
ਮੇਰਾ ਨਾਮ ਮੋਹਨ ਲਾਲ ਸ਼ਰਮਾ ਜੀ, ਮੈਂ ਸਵਰਗ ਆਸ਼ਰਮ ਸ਼ਮਸ਼ਾਨ ਘਾਟ ਕਮੇਟੀ ਦਾ ਪ੍ਰਧਾਨ ਹੈ ਹੈਬੋਵਾਲ ਦੀ ਦਾ। ਅਤੇ ਮੇਰੇ ਜਿਹੜੇ ਹੈਬੋਵਾਲ ਦੇ ਵਿੱਚ ਸ਼ਮਸ਼ਾਨ ਘਾਟ ਕਮੇਟੀ ਦੇ ਜਿਵੇਂ ਪ੍ਰਧਾਨ ਹਾਂ, ਜਿਹੜੀ ਮੇਰੀ ਕਮੇਟੀ ਹੈ ਉਹ ਵੀ ਇਹਨਾਂ ਦੇ ਸਿਰ 'ਤੇ ਹੀ ਸਾਰੀ ਚੱਲਦੀ ਹੈ। ਜਦੋਂ ਵੀ ਅਸੀਂ ਇਹਨਾਂ ਨੂੰ ਕੋਈ ਆਪਣੇ ਸ਼ਮਸ਼ਾਨ ਘਾਟ ਦਾ ਕੰਮ ਵੀ ਕਹਿੰਦੇ ਹਾਂ, ਉਹ ਇੱਕ ਮਿੰਟ ਤੋਂ ਪਹਿਲਾਂ ਹੋ ਜਾਂਦਾ। ਅਤੇ ਆਪਣੇ ਜਿਹੜੇ MLA Madan Lal Bagga ਜੀ ਹੈ, ਮੈਂ ਤਾਂ ਕਹਿੰਦਾ ਵੀ MLA ਹੈ। ਮੈਂ ਭਗਵੰਤ ਮਾਨ ਜੀ ਨੂੰ ਅੱਜ ਬੇਨਤੀ ਕਰਨਾ ਚਾਹੁੰਦਾ ਵੀ ਇਹਨਾਂ ਨੂੰ MLA ਦੀ ਜਗ੍ਹਾ ਤੁਸੀਂ ਮਿਨਿਸਟਰ ਬਣਾਓ। ਇਹਨਾਂ ਦੀ ਜਿਹੜੀ ਸੋਚ ਹੈ, ਇਹਨਾਂ ਦੀ ਜਿਹੜੀ ਉਹ ਹੈ, ਉਹ ਬਹੁਤ ਵਧੀਆ ਹੈ ਵੀ ਇੰਨੇ ਕੰਮ ਇੱਕ ਮਿੰਟ 'ਚ ਕਹਿਣ 'ਤੇ ਇੰਨੇ ਇੰਨੇ ਕੰਮ ਕਰਦੇ ਨੇ ਇਹ, ਵੀ ਇੱਦਾਂ ਦੇ ਬੰਦਿਆਂ ਨੂੰ ਤੁਸੀਂ ਪਿੱਛੇ ਕਿਉਂ ਰੱਖਿਆ ਹੋਇਆ? ਇਹਨਾਂ ਨੂੰ ਮਿਨਿਸਟਰ ਬਣਾਉਣ। ਅਤੇ ਦੂਜੀ ਗੱਲ ਇਹ ਹੈ ਵੀ ਜਿਸ ਤਰ੍ਹਾਂ ਅੱਜ ਪਾਣੀ ਦੀ ਕਿੱਲਤ ਸੀ, ਅੱਜ ਬਹੁਤ ਖੁਸ਼ੀ ਦਾ ਦਿਹਾੜਾ ਹੈ। ਪਾਣੀ ਦੀ ਕਿੱਲਤ ਸੀ ਬੜਾ, ਅੱਜ ਉਹਨਾਂ ਨੇ ਉਦਘਾਟਨ ਕੀਤਾ ਅਤੇ ਉਦਘਾਟਨ ਕਰਕੇ ਲੋਕਾਂ ਨੂੰ ਪਾਣੀ ਦਿੱਤਾ, ਮਿਲ ਜਾਏਗਾ 5-7, 5-7, 10 ਦਿਨ 'ਚ। ਅਤੇ ਇਸ ਤਰ੍ਹਾਂ ਨਾਲ ਸੜਕਾਂ, ਸੀਵਰੇਜ, ਲਾਈਟਾਂ, ਕਿਸੇ ਚੀਜ਼ ਦੀ ਵੀ ਕੋਈ ਕਮੀ ਨਹੀਂ ਆ। ਔਰ ਲੋਕ ਵੀ ਐਨ ਇੱਕ ਇੱਕ ਘਰ 'ਚ ਅਸੀਂ ਜਾਂਦੇ ਹਾਂ, ਇੱਕ ਇੱਕ ਘਰ ਸਾਡਾ ਐਨ ਖੁਸ਼ ਹੋਇਆ, ਮਤਲਬ ਮਦਨ ਲਾਲ ਬੱਗਾ ਜੀ ਕੋਲੋਂ। ਸਾਡੇ MLA ਸਾਹਿਬ ਤਤਪਰ ਰਹਿੰਦੇ ਆ, ਸਾਡੀ ਮੈਡਮ ਮਨੀਸ਼ਾ ਹੈ। ਅਸੀਂ ਜਿਸ ਵੇਲੇ ਇਹਨਾਂ ਦਾ ਅੱਜ ਦੇਖੋ ਇੱਕ ਨੰਬਰ 'ਤੇ ਉਹ ਕਹਿ ਗਏ, MLA ਸਾਹਿਬ ਇੱਕ ਨੰਬਰ 'ਤੇ ਕਹਿ ਗਏ। ਉਹ ਇੱਕ ਨੰਬਰ 'ਤੇ ਦੇਖੋ ਇਹ ਥੋੜ੍ਹਾ ਜਿਹਾ ਹੁੰਦਾ ਹੈ ਵੀ ਰੱਖਦੇ ਆ ਸਾਰਾ ਕੁਛ। ਇੱਕ ਨੰਬਰ 'ਤੇ ਕਿਉਂ ਕਹਿ ਗਏ ਉਹ? ਇਸ ਕਰਕੇ ਕਹਿ ਗਏ ਵੀ ਜਿਸ ਵੇਲੇ ਵੀ ਇਹਨਾਂ ਨੂੰ ਕੋਈ ਕੰਮ, ਕੋਈ ਵੀ ਮਾੜਾ ਜਿਹਾ ਵੀ ਫੋਨ ਕਰਦੇ ਆ, ਇਹ ਜਦੇ ਸਾਰੇ ਕੰਮ ਛੱਡ ਕੇ ਉੱਥੇ ਪਹੁੰਚ ਜਾਂਦੇ ਆ ਔਰ ਜਦੇ ਹੀ ਜਿਹੜਾ ਕੰਮ 2 ਘੰਟੇ ਦੇ ਵਿੱਚ ਹੋਣ ਵਾਲਾ ਹੁੰਦਾ, ਉਹ 10 ਮਿੰਟ 'ਚ ਕੰਮ ਕਰਾਉਂਦੇ ਆ।
ਇਸ ਕਰਕੇ ਉਹ ਇੱਕ ਨੰਬਰ 'ਤੇ ਕਹਿ ਗਏ, ਐਵੇਂ ਨਹੀਂ ਕਹਿ ਗਏ ਉਹ, ਇਹ ਬਿਲਕੁਲ ਪੱਕੀ ਗੱਲ ਹੈ। ਸੋ ਮੈਂ ਇਹ ਗੱਲ ਕਹੂੰਗਾ, ਮਨੀਸ਼ਾ ਮੈਡਮ ਵੀ ਤਤਪਰ ਰਹਿੰਦੇ ਆ, ਸਾਡੇ ਸਾਰੇ ਜਿੰਨੇ ਵੀ ਇਹਨਾਂ ਦੀ ਟੀਮ ਬਣਾਈ ਹੋਈ ਆ, ਸਾਡੇ ਗੌਰਵ ਬੱਗਾ ਜੀ ਆ, ਗੌਰਵ ਖੁਰਾਨਾ ਵੀ ਕਹਿੰਦੇ ਆ ਉਹਨਾਂ ਨੂੰ, ਉਹ ਸਾਡੇ ਇਸ ਇੰਨੇ ਉਹ ਹੈ ਵੀ ਜਿਸ ਵੇਲੇ ਵੀ ਅਸੀਂ ਅੱਜ ਸਵੇਰੇ ਵੀ ਉਹਨਾਂ ਨੂੰ ਮਿਲੇ, ਉਹ ਕਹਿੰਦੇ ਜੀ ਅੰਕਲ ਕੋਈ ਚਿੰਤਾ ਕਰਨ ਦੀ ਲੋੜ ਨਹੀਂ, ਜੋ ਤੁਹਾਡੇ ਕੋਲ ਕੰਮ ਜਿੰਨਾ ਵੀ ਹੁੰਦਾ ਤੁਸੀਂ ਬਸ ਫਟਾਫਟ ਆਪਣਾ ਕੰਮ ਕਰੋ, ਜਿਹੜੀ ਤੁਹਾਨੂੰ ਚੀਜ਼ ਚਾਹੀਦੀ ਹੈ ਲਓ, ਜੋ ਕਰਨਾ ਹੈ ਕਰੋ, ਜਿਹਦੀ ਮਦਦ ਚਾਹੀਦੀ ਹੈ ਕੋਈ ਅਫਸਰਾਂ ਦੀ, ਕੋਈ ਕਿਸੇ ਦੀ, ਉਹਨਾਂ ਨੂੰ ਸਾਰਾ ਕੁਛ ਕਰਕੇ ਤੁਸੀਂ ਫਟਾਫਟ ਆਪਣਾ ਕੰਮ ਕਰੋ। ਮੈਂ ਮਦਨ ਲਾਲ ਬੱਗਾ ਜੀ ਦਾ, ਗੌਰਵ ਬੱਗਾ ਜੀ ਦਾ, ਸਪੈਸ਼ਲ ਮੈਡਮ ਮਨੀਸ਼ਾ ਜੀ ਦਾ, ਜਿਹੜਾ ਇੱਕ ਨੰਬਰ 'ਤੇ ਉਹ ਅੱਜ ਕਹਿ ਗਏ, ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੈ। ਅਤੇ ਮਦਨ ਲਾਲ ਬੱਗਾ ਜੀ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਹਾਂ, ਗੌਰਵ ਬੱਗਾ ਜੀ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰਾ ਕੁਝ ਐਡੀ ਟੀਮ ਬਣਾ ਕੇ ਇੰਨਾ ਕੁਛ ਐਡਾ ਉਪਰਾਲਾ ਕੀਤਾ। ਧੰਨਵਾਦ।
ਮੈਂ ਪ੍ਰਵੇਸ਼ ਚੰਦਰ ਸ਼ਰਮਾ, ਰੇਲਵੇ ਚੋਂ ਰਿਟਾਇਰਡ ਚੀਫ ਇੰਸਪੈਕਟਰ ਟਿਕਟ ਔਰ ਤਿੰਨ ਵਾਰ ਦਾ ਕਾਮਨਵੈਲਥ ਗੋਲਡ ਮੈਡਲਿਸਟ ਵੇਟ ਲਿਫਟਿੰਗ sports ਦੇ ਵਿੱਚ। ਮੈਂ ਇਸ ਮੁਹੱਲੇ ਦੇ ਵਿੱਚ 2016 ਦੇ ਵਿੱਚ ਆਇਆ ਸੀ ਅਤੇ ਉਸ ਤੋਂ ਬਾਅਦ ਇੱਦਾਂ ਹੀ ਸੀ, ਸੜਕਾਂ ਟੁੱਟੀਆਂ ਫੁੱਟੀਆਂ। ਆ ਮੈਡਮ ਜਦੋਂ ਦੇ ਆਏ ਆ, ਮਨੀਸ਼ਾ ਕਪੂਰ ਜੀ, ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ, ਇਹਨਾਂ ਦਾ ਵੀ, ਮਦਨ ਲਾਲ ਬੱਗਾ ਜੀ ਦਾ ਵੀ। ਇਹਨਾਂ ਨੂੰ ਮਾੜੀ ਜਿਹੀ ਕੰਪਲੇਂਟ ਕਰਨੀ, ਇਹਨਾਂ ਨੇ ਸਾਰੇ ਕੰਮ ਮਤਲਬ ਕਿ ਇੱਕ ਜਾਂ ਦੋ ਦਿਨ ਦੇ ਵਿੱਚ ਉਸ ਨੂੰ ਸ਼ਾਰਟ ਆਊਟ ਕਰ ਦਿੰਦੇ ਆ। ਅੱਜ ਸਾਡੇ ਮੁਹੱਲੇ ਦੇ ਵਿੱਚ ਪਾਣੀ ਦੀ ਬਹੁਤ ਦਿੱਕਤ ਸੀ। ਮੋਟਰ ਨੂੰ ਘੱਟੋ ਘੱਟ ਅੱਧਾ ਘੰਟਾ ਚਲਾਈਦਾ ਸੀ ਤਾਂ ਪਾਣੀ ਆਉਂਦਾ ਸੀ। ਅਸੀਂ ਕਈ ਵਾਰੀ ਰਿਕੁਐਸਟ ਕੀਤੀ, ਮਤਲਬ ਕਿ ਪੰਜ ਸੱਤ ਇਹਨਾਂ ਨੇ ਪਾਸ ਕਰਵਾ ਕੇ ਟਿਊਬਵੈੱਲ ਲਵਾਤਾ। ਅਸੀਂ ਅੱਜ ਬਹੁਤ ਖੁਸ਼ ਹਾਂ ਮੁਹੱਲੇ ਵਾਲੇ ਸਾਰੇ। ਔਰ ਅਸੀਂ ਮੈਡਮ ਦੇਖੋ ਸਾਡੇ ਬੱਚਿਆਂ ਵਰਗੀ ਹੈ, ਮਨੀਸ਼ਾ ਕਪੂਰ ਦਾ ਵੀ ਔਰ ਮਦਨ ਲਾਲ ਬੱਗਾ ਜੀ ਦਾ ਵੀ ਬਹੁਤ ਧੰਨਵਾਦ ਕਰਦੇ।
ਇਹਦਾ ਕਾਫੀ ਚਿਰ ਤੋਂ ਦਿੱਕਤ ਸੀ ਪਾਣੀ ਦੀ, ਇਹ ਹੁਣ ਪੂਰੀ ਹੋ ਗਈ?
ਪਾਣੀ ਦਾ ਟਿਊਬਵੈੱਲ ਇੱਥੇ ਸੀਗਾ 15 ਨੰਬਰ ਗਲੀ 'ਚ, ਉਹ ਫੇਲ ਹੋ ਗਿਆ। ਉਸ ਤੋਂ ਬਾਅਦ ਇੱਕ ਅੱਗੇ ਲੱਗਿਆ ਟਿਊਬਵੈੱਲ ਅਤੇ ਇੱਕ ਸਿੱਧੀ ਵਿਨਾਇਕ ਮੰਦਰ ਦੇ ਲਾਗੇ। ਸਿੱਧੀ ਵਿਨਾਇਕ ਮੰਦਰ ਵਾਲਾ ਟਿਊਬਵੈੱਲ ਬਹਿ ਗਿਆ, ਉਹ 'ਚੋਂ ਰੇਤਾ ਆਉਣ ਲੱਗ ਗਈ। ਉਸ ਤੋਂ ਬਾਅਦ ਬਹੁਤ ਜ਼ਿਆਦਾ ਤਕਲੀਫ ਹੋਈ ਮੁਹੱਲੇ ਵਾਲਿਆਂ ਨੂੰ, ਪਾਣੀ ਨਹੀਂ ਸੀ ਆਉਂਦਾ ਅਤੇ ਉਹ ਅਸੀਂ ਰਿਕੁਐਸਟ ਕੀਤੀ ਸੀ ਦੋ ਤਿੰਨ ਵਾਰੀ, ਇਹਨਾਂ ਨੇ ਅੱਗੇ ਮਦਨ ਲਾਲ ਜੀ ਬੱਗਾ ਜੀ ਨੂੰ ਕਿਹਾ ਅਤੇ ਅੱਜ ਤੁਹਾਡੇ ਸਾਹਮਣੇ ਆ ਉਹਦਾ ਰਿਜ਼ਲਟ ਕਿ ਬੱਗਾ ਜੀ ਉਹਦੀ ਉਦਘਾਟਨ ਕਰਕੇ ਗਏ ਆ।
ਪਾਊਗੀ ਵੋਟਾਂ ਇਹਨਾਂ ਨੂੰ?
ਵੋਟਾਂ ਦੀ ਦੇਖੋ, ਜਿਹੜਾ ਕੰਮ ਹੋ ਰਿਹਾ ਜਿਸ ਹਿਸਾਬ ਨਾਲ, ਜਿਹੜੀ ਸੜਕ 'ਤੇ ਅਸੀਂ ਚੜ੍ਹ ਜਾਈਏ ਤੇ ਕੋਈ ਸੜਕਾਂ ਦੀ ਗੱਲ ਕਰੀਏ, ਮੈਂ ਸਾਰੇ ਵਾਰ ਵਾਰ ਦੱਸੂਗਾ, ਸੜਕ ਇੱਦਾਂ ਬਣੀ ਹੈ ਚੂਹੜਪੁਰ ਰੋਡ ਦੀ, ਜਿੱਦਾਂ ਜੀਟੀ ਰੋਡ ਬਣੀ ਹੈ।
ਵਾਹ ਜੀ ਵਾਹ।
ਔਰ ਇਹ ਸੜਕ ਪਹਿਲਾਂ ਵੀ ਬਣੀ ਸੀ ਔਰ ਇੱਕ ਮੀਂਹ ਦੇ ਵਿੱਚ ਉਧੜ ਗਈ ਸੀ। ਮੈਂ ਕਿਸੇ ਦਾ ਮਤਲਬ ਬੁਰਾਈ ਨਹੀਂ ਕਰ ਰਿਹਾ, ਮੈਂ ਕਿਸੇ ਦਾ ਕੰਮ ਦੀ ਮਤਲਬ ਪ੍ਰਸ਼ੰਸਾ ਕਰ ਰਿਹਾ। ਫਿਰ ਮੁਹੱਲੇ ਦੇ ਵਿੱਚ ਇੱਕ ਵਾਰੀ ਫੋਨ ਕਰੋ ਜੇ ਇੱਥੇ ਘਾਹ ਖੇਸ ਆ, ਮੁਹੱਲਿਆਂ ਦੇ ਵਿੱਚ ਕੀੜਾ ਪਤੰਗਾ ਨਿਕਲਣ ਦਾ ਡਰ ਹੈ, ਬੱਚਿਆਂ ਨੂੰ ਡਰ ਹੈ, ਕੋਈ ਲੁੱਕ ਕੇ ਆ ਕੇ ਬਹਿ ਜਾਵੇ, ਚੋਰੀ ਚਾਰੀ ਦਾ ਡਰ ਹੈ।
ਮਤਲਬ ਕਿ ਸਾਫ਼ ਸਫਾਈ ਹੋ ਜਾਂਦੀ ਹੈ। ਬਾਕੀ ਬਿਜਲੀ ਜਿਹੜੀ ਆ ਪ੍ਰੋਪਰ, ਜਦੋਂ ਦੇ ਇਹ ਆਏ, ਮਤਲਬ ਇਹਨਾਂ ਨੇ ਫੜਿਆ ਆਮ ਆਦਮੀ ਪਾਰਟੀ ਨਾਲ, ਮਾੜਾ ਜਿਹਾ ਕਹਿਣਾ, ਬਿਜਲੀ ਪ੍ਰੋਪਰ, ਸਟਰੀਟ ਲਾਈਟਾਂ ਚੱਲਦੀਆਂ ਪਈਆਂ ਵਾ, ਸਫਾਈ ਵਾਲੇ ਵੀ ਪ੍ਰੋਪਰ ਕੰਮ ਕਰਦੇ ਆ। ਤੇ ਸਾਡੇ ਜਿਹੜੇ ਮਹੱਲਾ ਵਾਸੀਆਂ ਨੇ ਜਾਂ ਲੋਕ ਜਿਹੜੇ ਰਹਿੰਦੇ, ਉਹਨਾਂ ਨੂੰ ਕੀ ਚਾਹੀਦਾ? ਇਹ ਤਿੰਨ ਚਾਰ ਚੀਜ਼ਾਂ ਚਾਹੀਦੀਆਂ। ਇਸ ਲਈ ਇਹ ਵਿਕਾਸ ਬਹੁਤ ਵਧੀਆ, ਜਿਹੜਾ ਬੰਦਾ ਇੰਟਰਸਟ ਲਏਗਾ, ਪਬਲਿਕ ਉਹਨਾਂ ਨੂੰ ਫਿਰ ਚੁਣੇਗੀ ਵੀ।